ਨਹੀਂ, ਵੱਡੇ ਚਲਾ ਲਈ, ਵੱਡਾ ਜਿੱਤਾ।
ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਵੇਲੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬਿਜਲੀ ਕਾਮੇ ਅੱਧੀ ਰਾਤ ਆਪਣੇ ਕੰਮ ਨੂੰ ਲੱਗੇ ਆ ਔਰ ਜਨਤਾ ਲਾਈਟ ਤੋਂ ਪਰੇਸ਼ਾਨ ਹੈ। ਲਾਈਟ ਗਈ ਹੈ ਤਾਂ ਨੀਂਦ ਉੱਡੀ ਹੈ, ਕਿਉਂਕਿ ਦਿਨ ਵੇਲੇ ਗਰਮੀ ਬਹੁਤ ਹੁੰਦੀ ਹੈ ਔਰ ਰਾਤ ਨੂੰ ਹੀ 2-4 ਘੰਟੇ ਸਕੂਨ ਨਾਲ ਸੋਣਾ ਹੁੰਦਾ। ਤੇ ਇਹੋ ਜਿਹੇ ਦੇ ਵਿੱਚ ਜਦ ਲਾਈਟ ਖਰਾਬ ਹੋ ਜਾਂਦੀ ਹੈ ਤਾਂ ਬੜੀ ਪਰੇਸ਼ਾਨੀ ਵਾਲਾ ਸਬੱਬ ਬਣ ਜਾਂਦਾ ਹੈ। ਤਾਂ ਮੁਲਾਜ਼ਮ ਵੀ ਇੱਥੇ PSPL ਦੇ ਮੌਜੂਦ ਹੈ, ਇਹਨਾਂ ਨਾਲ ਵੀ ਗੱਲ ਕਰਾਂਗੇ। ਡਿਊਟੀ ਇਹਨਾਂ ਦੀ ਵੀ ਬਹੁਤ ਸਖਤ ਹੈ, ਜਿੱਦਾਂ ਪੰਜਾਬ ਪੁਲਿਸ ਦੀ ਸਖਤ ਹੈ ਡਿਊਟੀ ਔਰ ਬਾਰਡਰ ਤੇ ਫੌਜੀਆਂ ਦੀ ਡਿਊਟੀ ਸਖਤ ਹੈ, ਉਵੇਂ ਇਹਨਾਂ ਦੀ ਵੀ ਡਿਊਟੀ ਸਖਤ ਹੈ। ਬਾਈ, ਪਰਮਾਨੈਂਟ ਹੋ ਤੁਸੀਂ?
ਜੀ ਸਰ, ਠੇਕੇ ਤੇ ਜੀ।
ਠੇਕੇ ਤੇ ਹੋ?
ਹਾਂਜੀ।
ਅੱਛਾ, ਤੇ ਡਿਊਟੀ ਕਿੰਨੇ ਤੋਂ ਕਿੰਨੇ?
ਡਿਊਟੀ ਸਰ 12 ਤੋਂ ਸਵੇਰੇ 8 ਵਜੇ ਤੱਕ ਹੈ।
ਰਾਤ 12 ਤੋਂ ਸਵੇਰੇ 8 ਵਜੇ ਤੱਕ, 8 ਘੰਟੇ ਦੀ?
8 ਘੰਟੇ।
ਅੱਛਾ, ਮੈਂ ਤਾਂ ਸੋਚਿਆ ਪਰਮਾਨੈਂਟ ਹੋ ਤੁਸੀਂ ਸ਼ਾਇਦ।
ਨਹੀਂ, ਠੇਕੇ ਤੇ।
ਅੱਛਾ, ਤੇ ਫਿਰ ਕੀ ਸੈਲਰੀ ਕੀ ਮਿਲਦੀ?
ਕੀ ਦੇ ਨੂੰ ਪਤਾ ਠੇਕੇਦਾਰ ਕੋਈ ਦਿੰਦੇ ਜੀ।
ਕੀ ਫਿਰ?
12-13 ਹਜ਼ਾਰ ਦੇ ਰਹੇ ਜੀ।
12-13 ਹਜ਼ਾਰ ਰੁਪਈਆ ਬਸ?
ਹਾਂਜੀ।
ਤੇ ਖੰਭਿਆਂ ਤੇ ਚੜ੍ਹਨਾ ਪੈਂਦਾ ਹੈ?
ਚੱਲ ਗਿਆ ਜੀ, ਹਾਂਜੀ, ਚੱਲ ਗਿਆ ਜੀ।
ਲਓ ਜੀ, ਲਾਈਟ ਆ ਗਈ। ਤਾਂ ਸਾਡੇ ਚਾਚਾ ਸ਼੍ਰੀ ਪਹਿਲਾਂ ਹੀ ਤੁਰ ਗਏ ਆ, ਉਹਨਾਂ ਨੇ ਵੇਖਿਆ ਲਾਈਟ ਆ ਗਈ, ਤੇ ਬਾਕੀ ਵੀ ਹੁਣ ਸਾਰੇ ਘਰ ਘਰ, ਘਰੋਂ ਘਰ ਤੁਰ ਜਾਣਗੇ ਔਰ ਸੁੱਖ ਦੀ ਨੀਂਦ ਸੌਣਗੇ। ਪਰ ਜੇਕਰ ਗੱਲ ਕੀਤੀ ਜਾਵੇ ਇਹਨਾਂ ਬਾਈਆਂ ਦੀ ਤਾਂ 12-13 ਹਜ਼ਾਰ 'ਚ ਸਾਰੀ ਰਾਤ ਜਾਗਣਾ, ਪਰ ਦਿਨੇ ਨੀਂਦ ਨਹੀਂ ਆਉਂਦੀ ਬਾਈ?
ਦਿਨੇ ਨਹੀਂ ਆਉਂਦੀ, ਕੀ ਕਰੀਏ, ਮਜਬੂਰੀਆਂ, ਹੁਣ ਕਰਨੇ ਪੈਂਦੇ ਕੰਮ।
ਅੱਛਾ, ਇਹ ਸਾਰੀ ਰਾਤ ਦੀ ਡਿਊਟੀ ਹੈ ਫਿਰ, ਹੈਂ? ਕੋਈ ਵੀ ਫਾਲਟ ਪੈ ਜਾਂਦਾ ਹੈ।
ਹਾਂਜੀ, ਜ਼ਮੀਨ ਨੇਰੀ 'ਚ ਜ਼ਿਆਦਾ ਤੰਗੀ ਆਉਂਦੀ ਹੈ।
ਅੱਜ ਇਹ ਫਾਲਟ ਕਾਹ ਤੋਂ ਪਿਆ ਸੀ, ਕੀ?
ਸਰ, ਨੇਰਾ ਕਰਨ ਕੋਈ ਤਾਰਾਂ ਜੁੜ ਗਿਆ ਸੀ, ਪਿੱਛੇ ਜੰਪਰ ਸੜ ਗਿਆ ਸੀਗਾ ਮੇਨ ਦਾ।
ਅੱਛਾ, ਅੱਛਾ।
ਇਸ ਕਰਕੇ ਸਾਰੇ ਏਰੀਆ ਡਿਮ ਚੱਲ ਰਿਹਾ ਸੀਗਾ।
ਹਾਂ, ਡਿਮ ਲਾਈਟ।
ਬਹੁਤ ਜ਼ਿਆਦਾ ਆ ਰਹੀ ਸੀ।
ਹਾਂ, ਡਿਮ ਚੱਲ ਰਹੀ ਸੀਗੀ।
ਉੱਥੇ ਅੱਗੇ ਟ੍ਰਾਂਸਫਾਰਮਰ ਅੱਗ ਵੀ ਲੱਗੀ ਆ ਉੱਥੇ।
ਅੱਛਾ।
ਮੈਂ ਇਸ ਕਰਨ ਲੱਗੀ।
ਵਿਚਾਰੇ 12-13 ਹਜ਼ਾਰ ਰੁਪਏ 'ਚ ਕੰਮ ਕਰਦੇ ਨੇ। ਅਸੀਂ ਘੁਮਿਆਰ ਵਾਲੀ ਬਸਤੀ ਚੋਂ ਆਏ ਹਾਂ, ਇਹਨਾਂ ਨੂੰ ਨਾਲ ਲੈ ਕੇ ਜਾਣਾ ਹੈ।
ਅੱਛਾ, ਉਧਰ ਵੀ ਲਾਈਟ ਹੈ ਨਹੀਂ?
ਹਾਂ, ਉਧਰ ਵੀ ਲਾਈਟ ਨਹੀਂ, ਨਾਲ ਲੈ ਜਾਣਾ ਭਾਜੀ ਨੂੰ, ਵੀ ਕਮ ਸੇ ਕਮ ਵੀ ਲਾਈਟ ਤਾਂ ਆਵੇ, ਵਿਚਾਰੇ ਨੂੰ ਪੱਕਾ ਕੀਤਾ ਜਾਵੇ। ਇੰਨਾ ਕੰਮ ਕਰਦੇ ਨੇ, ਇੰਨੀ ਮਿਹਨਤ ਕਰਦੇ ਨੇ।
ਹਾਂ, ਆਹੀ ਗੱਲ ਮੈਂ ਕਹਿਣੀ ਚਾਹੁੰਦਾ।
ਮਿਹਨਤ ਕਰਦੇ ਨੇ ਉਹ, ਰਾਤ ਨੂੰ ਕੌਣ ਚੜ੍ਹੇਗਾ? ਕੋਈ ਚੜ੍ਹਦਾ? ਕੋਈ ਨਹੀਂ ਚੜ੍ਹਦਾ ਉੱਤੇ, ਠੀਕ ਹੈ।
ਉਹ ਵੀ ਬਿਜਲੀ ਹੈ।
ਇੰਨੀ ਰਾਤ ਨੂੰ ਕੰਮ ਕਰਦੇ ਨੇ, ਠੀਕ ਹੈ ਨਾ? ਤੇ ਹੁਣ ਇਹਨਾਂ ਨੂੰ ਅਸੀਂ ਸਪੈਸ਼ਲ ਆਏ ਹਾਂ ਉੱਥੋਂ ਲੈਣ ਵਾਸਤੇ।
ਅੱਛਾ।
ਤੇ ਭਰਾ ਨੂੰ ਲੈ ਕੇ ਜਾਵਾਂਗੇ ਤੇ ਲਾਈਟ ਤਾਂ ਚੱਲੇਗੀ।
ਕਮਾਲ ਹੈ।
ਤੁਹਾਡੇ ਚੈਨਲ ਦੇ ਮੁਤਾਬਕ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਵਿਚਾਰੇ ਕਿੰਨਾ ਕੰਮ ਕਰਦੇ ਨੇ, ਠੀਕ ਹੈ, ਤੇ ਇਹਨਾਂ ਵਾਸਤੇ ਆਪਾਂ ਨਹੀਂ ਕਰਨਾ ਤੇ ਕਿਹਦੇ ਵਾਸਤੇ ਕਰਨਾ ਹੈ?
ਇਹਨਾਂ ਨੂੰ ਪੱਕੇ ਮੁਲਾਜ਼ਮਾਂ ਵਾਲੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ।
ਪੱਕੇ ਮੁਲਾਜ਼ਮ ਵਾਸਤੇ ਸਹੂਲਤਾਂ ਮਿਲਣੀਆਂ ਚਾਹੀਦੀਆਂ ਇਹਨਾਂ ਨੂੰ।
ਅੱਛਾ ਬਾਈ, ਤੁਸੀਂ ਠੇਕੇ ਤੇ ਕੰਮ ਕਰਦੇ ਹੋ, ਖੁਦਾ ਨਾ ਖਾਸਤਾ, ਰੱਬ ਨਾ ਕਰੇ, ਜੇ ਕੋਈ ਕਿਸੇ ਤਰ੍ਹਾਂ ਦਾ ਹਾਦਸਾ ਵਾਪਰ ਜਾਂਦਾ, ਫਿਰ ਤੁਹਾਡੇ ਵਾਸਤੇ ਵੀ ਕੋਈ ਸਹੂਲਤਾਂ ਹੈਗੀਆਂ?
ਸਾਡੇ ਤੁਸੀਂ ਪਿੱਛੇ ਦੇਖਿਆ ਹੋਣਾ ਜੀ, ਅੱਜ ਤੋਂ 9 ਮਹੀਨੇ ਡੈਥ ਹੋਈ ਸੀ ਮੁੰਡੇ ਦੀ, ਸ਼ਿਵ ਸ਼ੰਕਰ ਦੀ।
ਹਾਂ, ਸ਼ਿਵ ਸ਼ੰਕਰ, ਰਾਈਆਂ ਵਾਲੇ ਰੋਡ ਤੇ, ਹਾਂਜੀ, ਹਾਂਜੀ।
ਉਹਦਾ ਮੁਆਵਜ਼ਾ ਲੈਣ ਲਈ ਸਾਨੂੰ ਧਰਨਾ ਲਾਉਣਾ ਪਿਆ ਸੀਗਾ। ਜਿਸ ਧਰਨੇ ਵਿੱਚ ਗੋਲਡੀ ਕੰਬੋਜ ਜੀ ਹੈ, ਮੌਜੂਦਾ MLA, 2-2.5 ਘੰਟੇ ਉੱਥੇ ਬੈਠੇ ਰਹੇ ਧਰਨੇ 'ਚ।
ਹਾਂ, ਉਹਨਾਂ ਨੇ ਤੁਹਾਡੇ ਅਫਸਰ ਸਾਹਿਬਾਨਾਂ ਨੂੰ ਵੀ ਉੱਥੋਂ ਫੋਨ ਕੀਤਾ ਸੀਗਾ ਮੇਰੇ ਖਿਆਲ 'ਚ।
ਦੇਖ ਲਓ ਸਰ, ਇਹੋ ਜਿਹੀ ਸਰਕਾਰਾਂ ਨੇ ਜਿਹੜਾ ਆਪਾਂ ਆਪ ਚੁਣਦੇ ਆ, ਜੇ ਕੋਈ ਮੁਆਵਜ਼ਾ ਲੈਣਾ ਹੈ ਤੇ ਧਰਨੇ ਲਾ ਕੇ ਲੈਣਾ ਪੈਂਦਾ।
ਧਰਨੇ।
ਜੇ ਕੋਈ ਨਹਿਰ 'ਚ ਦਾਰੂ ਪੀ ਕੇ ਮਰ ਜਾਂਦਾ ਹੈ, ਉਹਨੂੰ ਮੁਆਵਜ਼ਾ ਮਿੰਟੋ ਮਿੰਟ ਦੇ ਦਿੰਦੇ 5-7 ਲੱਖ ਰੁਪਈਆ।
ਤੁਹਾਡੇ ਵਾਸਤੇ ਕੋਈ ਇਹੋ ਜਿਹੀ
ਸਾਡੇ ਕੋਈ ਸਹੂਲਤ ਨਹੀਂ ਇਹੋ ਜਿਹੀ।
ਅੱਛਾ।
ਜੋ ਵੀ ਲੈਣਾ ਧਰਨੇ ਲਾ ਕੇ ਲੈਣਾ ਪੈਂਦਾ ਸਾਨੂੰ।
ਆਪਦੇ ਹੱਕ ਲੈਣ ਪਿੱਛੇ ਵੀ ਧਰਨੇ ਲਾਣੇ ਪੈਂਦੇ ਆ। ਅੱਛਾ, ਡਿਊਟੀ ਤਾਂ ਬਾਈ ਬਹੁਤ ਸਖਤ ਹੈ ਤੇ ਬਾਈ ਬਿਲਕੁਲ।
ਰਾਤ ਦੀ ਤੁਹਾਨੂੰ ਗੱਲ ਸੁਣਾਉਣੀ, ਰਾਤ ਨੂੰ ਮੋਟਰਸਾਈਕਲ ਲੈ ਕੇ ਆ ਰਹੇ ਸੀਗੇ, ਨੀਂਦ ਆ ਗਈ, ਮੋਟਰਸਾਈਕਲ ਖੰਭੇ 'ਚ ਵੱਜ ਗਿਆ ਸਾਡੇ।
ਅੱਛਾ।
ਹਾਂਜੀ, ਰਾਤ।
ਤੁਹਾਡਾ?
ਹਾਂਜੀ।
ਦੱਸ, ਤੇ ਵੇਖਣ ਵਾਲਿਆਂ ਨੇ ਕਹਿਣਾ ਖਣੀ ਡੱਕੇ ਹੋਏ ਆ, ਪੀਤੀ ਹੋਈ।
ਉਹ ਸੋਚਦਾ ਹੈ ਪੀਤੀ ਹੋਈ ਹੈ। ਹਾਲਾਂਕਿ ਆਪਾਂ ਨੂੰ ਕੋਈ ਨਸ਼ਾ ਨਹੀਂ ਕਿਸੇ ਚੀਜ਼ ਦੇ, ਤੁਸੀਂ ਜਾਣਦੇ ਹੋ ਸਾਨੂੰ।
ਹਾਂ, ਜਾਣਦਾ, ਨਹੀਂ, ਨਹੀਂ, ਮੈਂ ਜਾਣਦਾ ਬਾਈ। ਤਾਂ ਇਹ ਬਾਈ ਹੁਣੀ ਬੜੇ ਨੇਕ ਬੰਦੇ ਆ, ਜਦੋਂ ਵੀ ਅੱਧੀ ਰਾਤ ਨੂੰ ਇਹਨਾਂ ਦੀ ਡਿਊਟੀ ਜਦੋਂ ਸ਼ੁਰੂ ਹੁੰਦੀ ਹੈ ਤਾਂ ਫੋਨ ਮਾਰੋ, ਉਸੇ ਵੇਲੇ ਹਾਜ਼ਰ ਹੋ ਜਾਂਦੇ ਆ। ਔਰ ਸਹੀ ਹੈ, ਇਹਨਾਂ ਬਾਰੇ ਵੀ ਸੋਚਣਾ ਚਾਹੀਦਾ ਹੈ ਇਹਨਾਂ ਨੂੰ ਵੀ। ਜੀ, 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 ਹਾਂਜੀ, ਹਾਂਜੀ, ਬੋਲੋ ਸਰ।
ਤੁਹਾਡੇ ਚੈਨਲ ਦੇ ਮਾਧਿਅਮ ਨਾਲ ਗੱਲ ਕਰਨਾ ਚਾਹੁੰਦਾ ਜਨਤਾ ਨੂੰ, ਹਾਂ, ਖਾਸ JALALABAD ਦੀ। ਕਿਉਂ ਸਾਡਾ ਕੰਮ ਹੈ ਬਿਜਲੀ ਬੋਰਡ ਦਾ, ਸਾਰਿਆਂ ਨੂੰ ਪਤਾ ਹੈ, ਰਿਸਕੀ ਕੰਮ ਹੈ। ਅਸੀਂ 2 ਵਜੇ ਡਿਊਟੀ ਕਰ ਰਹੇ ਹਾਂ। ਕਿ ਫੋਨ ਨਹੀਂ ਚੱਕਿਆ ਜਾਂਦਾ, ਕੋਈ ਬੰਦਾ ਗੁੱਸਾ ਨਾ ਕਰੇ, ਸਾਡਾ ਫੋਨ ਨਹੀਂ ਅਟੈਂਡ ਕਰ ਰਹੇ, ਕਿਉਂਕਿ ਸਾਨੂੰ ਟਾਈਮ ਨਾਲ ਬੈਕ ਕਰਦੇ ਹੁੰਦੇ ਆ। ਕਿਉਂਕਿ ਉੱਪਰ ਖੰਭੇ ਚੜ੍ਹੇ ਕੰਮ ਕਰਦੇ ਆ, ਫੋਨ ਨਹੀਂ ਚੱਕ ਸਕਦੇ।
ਫੋਨ ਨਹੀਂ ਚੱਕ ਸਕਦੇ, ਨਹੀਂ, ਸਹੀ ਹੈ ਬਿਲਕੁਲ।
ਰਿਕੁਐਸਟ ਹੈ ਸਾਡੀ ਪਰੇਸ਼ਾਨ ਸਾਨੂੰ ਕੀਤਾ ਜਾਏ ਬਸ।
ਜੀ। ਹਾਂ, ਦੇਖੋ, ਕਿੰਨਾ ਫੋਨ ਚੱਕਣਾ ਵੀ ਸਟ੍ਰੈਸ ਹੈ, ਕੰਮ ਵੀ ਕਰਨਾ ਤੇ ਬਾਈ ਹੁਣੀ ਅਪੀਲ ਵੀ ਕਰਦੇ, ਕਹਿੰਦੇ ਜੇ ਕਿਸੇ ਦਾ ਫੋਨ ਨਾ ਚੱਕਿਆ ਜਾਵੇ ਤਾਂ ਗੁੱਸਾ ਨਾ ਕਰਿਆ ਕਰੋ, ਇਹ ਵਹੀਕਲ ਕਰ ਲੈਂਦੇ ਹੁੰਦੇ ਆ। ਔਰ ਵਾਕਿਆ ਹੀ ਜਿਹੜਾ ਹੈਗਾ ਇਹਨਾਂ ਬਾਰੇ ਵੀ ਸੋਚਣਾ ਬਣਦਾ ਹੈ, ਜਿਹੜੇ ਰਾਤ ਰਾਤ ਭਰ ਖੰਭਿਆਂ ਤੇ ਚੜ੍ਹ ਕੇ ਲਾਈਟ ਠੀਕ ਕਰਦੇ ਆ। ਜੇਕਰ ਅਸੀਂ ਆਪਣੇ ਘਰੇ ਏਸੀ ਥੱਲੇ ਸੁੱਖ ਦੀ ਨੀਂਦ ਸੌਂਦੇ ਆ ਤਾਂ ਉਹਦੇ ਪਿੱਛੇ ਇਹਨਾਂ ਦਾ ਵੀ ਹੱਥ ਹੈਗਾ, ਕਿਉਂਕਿ ਇਹ ਲਾਈਟ ਨੂੰ, ਪਾਵਰ ਸਪਲਾਈ ਨੂੰ ਮੇਨਟੇਨ ਕਰਦੇ ਆ। ਤਾਂ ਫਿਲਹਾਲ 12-13 ਹਜ਼ਾਰ ਰੁਪਈਆ ਸੁਣ ਕੇ ਮੈਨੂੰ ਵੀ ਅਜੀਬ ਲੱਗਾ। ਇਹਨਾਂ ਨੂੰ ਵੀ ਜਿਹੜੀਆਂ ਸਹੂਲਤਾਂ ਹੈਗੀਆਂ ਉਹ ਸਰਕਾਰੀ ਪੱਕੇ ਮੁਲਾਜ਼ਮਾਂ ਵਾਲੀਆਂ ਮਿਲਣੀਆਂ ਚਾਹੀਦੀਆਂ। ਤਾਂ ਦੱਸਦੇ ਆ ਕਿ ਬੀਤੇ ਦਿਨੀਂ ਇੱਕ ਇਹਨਾਂ ਦੇ ਸਾਥੀ ਦੀ ਡੈਥ ਹੋ ਗਈ ਸੀ, ਖੰਭੇ ਤੇ ਚੜ੍ਹਿਆ, ਕਰੰਟ ਲੱਗਾ ਸੀ, ਤਾਂ ਉਸ ਦਾ ਮੁਆਵਜ਼ਾ ਲੈਣ ਪਿੱਛੇ ਵੀ ਜਿਹੜਾ ਹੈਗਾ ਧਰਨਾ ਲਾਣਾ ਪਿਆ ਸੀ। ਤਾਂ ਹਾਲਾਤ ਵਾਕਈ ਜਿਹੜੇ ਆ ਉਹ ਸਹੀ ਨਹੀਂ ਜਾਪਦੇ, ਚਿੰਤਾਜਨਕ ਜਿਹੇ ਹੈਗੇ ਆ, ਪਰ ਇਹਨਾਂ ਬਾਰੇ ਵੀ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ। ਆਹ ਇੰਨੇ ਜਨਤਾ ਜਿਹੜੀ ਰਾਤ ਨੂੰ 12 ਵਜੇ ਤੋਂ ਉੱਤੇ ਦਾ ਟਾਈਮ ਹੋ ਗਿਆ, ਆਹ ਜਨਤਾ ਜਿਹੜੀ ਰਾਤ ਨੂੰ ਸੜਕ ਤੇ ਖੜ੍ਹੀ ਹੈ, ਖੁਸ਼ੀ ਨਾਲ ਨਹੀਂ ਬਲਕਿ ਲਾਈਟ ਨਾ ਹੋਣ ਦੇ ਚਲਦਿਆਂ ਪਰੇਸ਼ਾਨੀ ਦੇ ਵਿੱਚ ਖੜ੍ਹੀ ਹੈ। ਤੇ ਪਰੇਸ਼ਾਨੀ ਦੂਰ ਕਰਨ ਵਾਲੇ ਜਿਹੜੇ ਬਾਈ ਹੁਣੀ ਹੈਗੇ ਆ, ਉਹਨਾਂ ਨੂੰ ਮਿਲਦਾ ਹੈ ਸਿਰਫ 12 ਤੋਂ 13 ਹਜ਼ਾਰ ਰੁਪਈਆ ਮਿਹਨਤਾਨਾ ਪੂਰੇ ਮਹੀਨੇ ਦਾ। ਔਰ ਰਿਸਕ ਕਿੰਨਾ ਹੈ? ਹੁਣ ਜਦ ਮੈਂ ਆਇਆ, ਇਹ ਖੰਭੇ ਦੇ ਉੱਪਰ ਬਿਨਾਂ ਕਿਸੇ ਸਪੋਰਟ ਤੋਂ ਉੱਪਰ ਜਾ ਕੇ ਫਿਊਜ਼ ਲਾ, ਉੱਪਰ ਫਿਊਜ਼ ਲਾ ਕੇ ਆਏ ਨਾ ਜਾ ਕੇ ਇਹਦੇ।
ਹਾਂ, ਤਾਂ ਇਹਨੇ ਉੱਪਰ ਖੰਭੇ ਤੇ ਬਿਨਾਂ ਕਿਸੇ ਸਪੋਰਟ ਤੋਂ ਉੱਪਰ ਜਾ ਕੇ ਫਿਊਜ਼ ਲਾਇਆ ਤੇ ਉਸ ਤੋਂ ਬਾਅਦ ਲਾਈਟ ਜਿਹੜੀ ਹੈ ਉਹ ਬਹਾਲ ਕੀਤੀ ਹੈ। ਤਾਂ ਬਾਈ ਨੇ ਵੀ ਬੜੀ ਵਧੀਆ ਗੱਲ ਕੀਤੀ ਕਿ ਜਿਹੜਾ ਹੈਗਾ ਇਹਨਾਂ ਬਾਰੇ ਸੋਚਣਾ ਚਾਹੀਦਾ, ਤਾਂ ਅਸੀਂ ਵੀ ਅਪੀਲ ਕਰਾਂਗੇ ਕਿ ਇਹਨਾਂ ਬਾਰੇ ਜ਼ਰੂਰ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ। ਜ਼ਰੂਰੀ ਜਿਹੜੀਆਂ ਸੇਵਾਵਾਂ ਦੇ ਵਿੱਚ ਇਹਨਾਂ ਦਾ ਕੰਮ ਹੈਗਾ, ਅਤੀ ਜ਼ਰੂਰੀ।
ਸਰਕਾਰੀ ਮੁਲਾਜ਼ਮ 100 ਰੱਖੇ ਨੇ।
ਹਾਂ।
10, 12, 13 ਹਜ਼ਾਰ ਦੇ ਤਨਖਾਹ ਵਾਲੇ ਬੰਦੇ ਕੰਮ ਕਰ ਰਹੇ ਨੇ।
ਹਾਂ, ਠੇਕਾ ਮੁਲਾਜ਼ਮ ਖੰਭਿਆਂ ਤੇ ਚੜ੍ਹੇ ਅੱਧੀ ਰਾਤ ਨੂੰ।
ਤੇ ਉਹਨਾਂ ਬਾਰੇ ਸੋਚਣਾ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ?
ਬਿਲਕੁਲ। ਬੇਇਨਸਾਫੀ ਹੋ ਰਹੀ ਹੈ ਕਿਤੇ ਨਾ ਕਿਤੇ ਇਹਨਾਂ ਨਾਲ ਵੀ। ਇਹਨਾਂ ਨੂੰ ਵੀ ਬਣਦੇ ਹੱਕ ਚਾਹੀਦੇ ਆ, ਇਹਨਾਂ ਨੂੰ ਰੈਗੂਲਰ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦੀ ਡਿਊਟੀ ਜਿਹੜੀ ਆ ਉਹ ਮਾੜੀ ਮੋਟੀ ਨਹੀਂ। ਦੱਸਦੇ ਆ ਕਿ ਰਾਤ ਨੀਂਦ ਆ ਗਈ ਤਾਂ ਮੋਟਰਸਾਈਕਲ ਖੰਭੇ 'ਚ ਵੱਜ ਗਿਆ। ਤਾਂ ਬਹੁਤ ਹੀ ਸਖਤ ਡਿਊਟੀ ਹੈ ਭਰਾਵੋ। ਤਾਂ ਚਲੋ, ਐਨੀਵੇ, ਸਰਕਾਰ ਜੇ ਇਹਨਾਂ ਬਾਰੇ ਸੋਚੇ ਤਾਂ ਬਹੁਤ ਧੰਨਵਾਦ ਹੈ। Thank you sir, ਧੰਨਵਾਦ ਵੀਰ ਜੀ ਤੁਹਾਡਾ, ਧੰਨਵਾਦ ਜੀ।
ਯਾਰ ਪੁੱਛੋ ਕਰ।